ਤੇ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸ਼ੋਰਟ ਨੋਟਿਸ ਤੇ ਸਾਡੇ ਉੱਥੇ ਪਹੁੰਚੇ ਹੋ ਜੀ। ਤੇ ਅੱਜ ਸਾਡੇ ਨਾਲ ਸਾਰੀ ਪੂਰੀ ਟੀਮ ਹੈ ਫਤਿਹਗੜ੍ਹ ਚੂੜੀਆਂ ਦੀ। ਮੇਰੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਸਾਡੇ ਨਾਲ ਮੇਰੇ ਚੇਅਰਮੈਨ ਮਾਰਕੀਟ ਕਮੇਟੀ ਰਾਜੀਵ ਸ਼ਰਮਾ ਜੀ, ਸਾਡੇ ਬਲਾਕ ਇੰਚਾਰਜ ਲਖਵਿੰਦਰ ਸਿੰਘ ਬਲ ਜੀ ਅਤੇ ਸਮੁੱਚੀ ਸਤਨਾਮ ਜੀ, ਸਮੁੱਚੀ ਸਾਰੀ ਟੀਮ ਇੱਥੇ ਸਾਡੇ ਕੋਲ ਬੈਠੀ ਹੈ ਜੀ। ਅੱਜ ਦਾ ਜਿਹੜਾ ਮੇਨ ਮਕਸਦ ਹੈ ਜੀ, ਮੇਨ ਮੁੱਦਾ ਹੈ ਜੀ ਜਿਹੜਾ ਪ੍ਰੈਸ ਕਾਨਫਰੰਸ ਕਰਨ ਦਾ, ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਦਿਨੀ ਇੱਕ ਸ਼ਹਿਰ ਵਾਸੀਆਂ ਵੱਲੋਂ ਤਹਿਸੀਲ ਕੰਪਲੈਕਸ ਜਾ ਕੇ ਜਿਹੜਾ ਇੱਕ ਭ੍ਰਿਸ਼ਟਾਚਾਰ ਦਾ ਮੁੱਦਾ ਚੁੱਕਿਆ ਸੀ, ਉਹਨੂੰ ਦੇਖਦੇ ਹੋਏ ਜੋ ਵੀ ਸ਼ਿਕਾਇਤਾਂ ਉੱਪਰ ਹਾਈਕਮਾਨ ਕੋਲ ਪਹੁੰਚੀਆਂ, ਸਾਡੇ ਵੀ ਧਿਆਨ 'ਚ ਆਈਆਂ, ਅਸੀਂ ਵੀ ਹਾਈਕਮਾਨ ਤੱਕ ਪਹੁੰਚਾਈਆਂ। ਉਹਨੂੰ ਦੇਖਦੇ ਹੋਏ ਹਾਈਕਮਾਨ ਨੇ, ਕਿਉਂਕਿ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜ਼ੀਰੋ ਟੋਲਰੈਂਸ ਹੈ, ਭ੍ਰਿਸ਼ਟਾਚਾਰ ਨਾਲ ਕੋਈ ਟੋਲਰੈਂਸ ਨਹੀਂ। ਜਿਹੜਾ ਵੀ ਵੱਡੇ ਕਿਸੇ ਵੀ ਲੈਵਲ ਦਾ ਕੋਈ ਅਫਸਰ ਹੋਵੇ, ਭ੍ਰਿਸ਼ਟਾਚਾਰ ਕਰੇਗਾ, ਉਹ 'ਤੇ ਬਣਦੀ ਉਹਦੇ ਨਾਲ ਕਾਰਵਾਈ ਕੀਤੀ ਜਾਏਗੀ। ਇਸ ਚੀਜ਼ ਨੂੰ ਲੈ ਕੇ ਹਾਈਕਮਾਨ ਤੱਕ ਗੱਲ ਪਹੁੰਚੀ ਆ ਜੀ। ਉਹਦੇ ਉੱਪਰ ਜਿਹੜੀ ਵੀ ਕਾਰਵਾਈ ਬਣਦੀ ਪਾਰਟੀ ਨੇ ਕੀਤੀ ਆ, ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਦੱਸਣਗੇ ਜੀ।
ਬਹੁਤ ਬਹੁਤ ਧੰਨਵਾਦ ਰਾਜੀਵ ਸ਼ਰਮਾ ਜੀ, ਸਾਡੇ ਲੋਕ ਸਭਾ ਇੰਚਾਰਜ ਰਾਜੀਵ ਸ਼ਰਮਾ ਜੀ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਫਤਿਹਗੜ੍ਹ ਚੂੜੀਆਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਲ ਸਾਹਿਬ ਜੋ ਕਿ ਇੱਥੋਂ ਦੇ ਬਲਾਕ ਪ੍ਰਧਾਨ ਵੀ ਨੇ ਤੇ ਹੋਰ ਦਰਜਾ ਦਰਜਾ ਸਾਡੀ ਪਾਰਟੀ ਦੇ ਆਗੂ ਸਾਹਿਬਾਨ ਬੈਠੇ ਨੇ। ਮੇਰਾ ਨਾਮ ਜੋਬਨ ਰੰਧਾਵਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਗੁਰਦਾਸਪੁਰ। ਅੱਜ ਸਵੇਰੇ ਤਕਰੀਬਨ ਸਾਢੇ ਕੁ ਨੌ ਵਜੇ ਕਿਸੇ ਵਲੰਟੀਅਰ ਸਾਥੀ ਵੱਲੋਂ ਇੱਕ ਖਬਰ ਵੱਲ ਸਾਡਾ ਧਿਆਨ ਲਿਆਂਦਾ ਗਿਆ ਕਿ ਇੱਥੇ ਫਤਿਹਗੜ੍ਹ ਚੂੜੀਆਂ ਦੀ ਤਹਿਸੀਲ ਦੇ ਵਿੱਚ ਰਜਿਸਟਰੀ ਕਲਰਕ ਹੈ ਜੋ ਉਹ ਬਹੁਤ ਜ਼ਿਆਦਾ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ, ਤੰਗ ਕਰ ਰਹੇ ਹਨ, ਪਰੇਸ਼ਾਨ ਕਰ ਰਹੇ ਹਨ। ਸੋ ਉਸੇ ਹੀ ਵਕਤ ਅਸੀਂ ਜਿਹੜਾ ਉਹ ਨਿਊਜ਼ ਕਲਿੱਪ ਸੀਗਾ ਜੋ ਸਾਨੂੰ ਭੇਜਿਆ ਗਿਆ, ਉਹ ਅਸੀਂ ਆਪਣੀ ਹਾਈ ਕਮਾਂਡ ਤੇ ਮਾਣਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੂੰ ਭੇਜਿਆ ਗਿਆ ਤੇ ਤਿੰਨ ਘੰਟਿਆਂ ਦੇ ਅੰਦਰ ਅੰਦਰ ਰਜਿਸਟਰੀ ਕਲਰਕ ਰਜ ਕੀ ਨਾਮ ਹੈ ਜੀ ਉਹਨਾਂ ਦਾ, ਜਸਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ।
ਜਸਵਿੰਦਰ ਕੌਰ।
ਸੋ ਇਹ ਤੁਹਾਡੇ ਸ਼ਹਿਰ ਵਾਸੀਆਂ ਲਈ ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਸਸਪੈਂਸ਼ਨ ਆਰਡਰ ਜਿਹੜਾ ਵਾ ਉਹ ਮੇਰੇ ਫੋਨ ਦੇ ਵਿੱਚ ਆ ਜੀ, ਠੀਕ ਹੈ ਜੀ। ਤੇ ਤਿੰਨਾਂ ਘੰਟਿਆਂ ਦੇ ਅੰਦਰ ਅੰਦਰ ਦੇਖੋ, ਇਹੋ ਹੀ ਫਰਕ ਸੀਗਾ ਜਿਹੜੀਆਂ ਪੁਰਾਣੀਆਂ ਭ੍ਰਿਸ਼ਟ ਸਰਕਾਰਾਂ ਤੇ ਹੁਣ ਜਿਹੜੀ ਮਾਨ ਸਾਹਿਬ ਦੀ ਇੱਕ ਇਮਾਨਦਾਰ ਸਰਕਾਰ ਤੇ ਲੋਕਾਂ ਦੇ ਹਿੱਤਾਂ ਨੂੰ ਜਿਹੜੀ ਉਹ ਪੂਰਨ ਵਾਲੀ ਸਰਕਾਰ, ਇਹੋ ਹੀ ਫਰਕ ਆ ਕਿ ਤਿੰਨਾਂ ਘੰਟੇ ਦੇ ਅੰਦਰ ਅੰਦਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਅੱਜ ਸ਼ਨੀਵਾਰ ਛੁੱਟੀ ਵਾਲੇ ਦਿਨ ਉਹਨੂੰ ਸਸਪੈਂਡ ਕਰਕੇ ਉਹਦੇ ਤੇ ਇਨਕੁਆਇਰੀ ਸਟਾਰਟ ਕਰ ਦਿੱਤੀ ਹੈਗੀ ਆ, ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਸੋ ਮੈਂ ਇਹ ਸਾਰੇ ਹੀ ਵਰਕਰ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਨੂੰ ਤੇ ਸਾਰੇ ਆਮ ਲੋਕਾਂ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਕਿ ਤੁਸੀਂ ਕਿਤੇ ਵੀ ਖੱਜਲ ਖੁਆਰ ਹੁੰਦੇ ਹੋ, ਸਾਡੇ ਤੱਕ ਪਹੁੰਚੋ, ਪਹੁੰਚ ਕਰੋ, ਠੀਕ ਹੈ ਜੀ। ਕਿਤੇ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਹੈ, ਅਸੀਂ ਤੁਹਾਡੇ ਨਾਲ ਚੱਟਾਨ ਵਾਂਗੂ ਖੜ੍ਹੇ ਹਾਂ। ਬਤੌਰ ਜ਼ਿਲ੍ਹਾ ਪ੍ਰਧਾਨ ਸਾਡੀ ਸਮੁੱਚੀ ਟੀਮ ਜ਼ਿਲ੍ਹੇ ਦੀ ਹਰ ਇੱਕ ਵਰਕਰ ਦੇ ਨਾਲ ਚੱਟਾਨ ਵਾਂਗੂ ਖੜ੍ਹੀ ਆ। ਸਾਨੂੰ ਦਿਨ ਰਾਤ ਦਾ ਕੋਈ ਫਰਕ ਨਹੀਂ, ਅਸੀਂ ਤੁਹਾਡੇ ਨਾਲ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਦੂਸਰੀ ਗੱਲ, ਮੈਂ ਪਹਿਲੋਂ ਐਪਰੀਸ਼ੀਏਟ ਵੀ ਕਰਦਾ, ਮੈਂ ਵਧਾਈ ਵੀ ਦਿੰਦਾ ਸਾਰੇ ਉਹ ਕਾਬਲ ਅਫਸਰਾਂ ਨੂੰ, ਇਮਾਨਦਾਰ ਅਫਸਰਾਂ ਨੂੰ ਜੋ ਕੰਮ ਕਰਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਤੁਹਾਡੇ ਨਾਲ, ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਆ, ਅਸੀਂ ਤੁਸੀਂ ਸਾਨੂੰ ਪਹੁੰਚ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਉਹਨਾਂ ਅਫਸਰਾਂ ਨੂੰ, ਉਹ ਭ੍ਰਿਸ਼ਟ ਅਫਸਰਾਂ ਨੂੰ ਜਾਂ ਜਿਹੜੇ ਲੋਕਾਂ ਨੂੰ, ਆਮ ਲੋਕਾਂ ਨੂੰ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਕਿ ਹੁਣ ਜਿਹੜਾ ਉਹ ਸਮਾਂ ਵਾ ਬਦਲ ਚੁੱਕਿਆ। ਹੁਣ ਮਾਨ ਸਾਹਿਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ। ਇੱਥੇ ਹਰ ਇੱਕ ਮੰਤਰੀ ਦਿਨ ਰਾਤ ਜਿਹੜਾ ਵਾ ਉਹ ਕੰਮ ਕਰਨ ਲਈ ਤਤਪਰ ਹੈ, ਹਰ ਇੱਕ ਵਰਕਰ ਜਿਹੜਾ ਵਾ ਉਹ ਚੁਕੰਨਾ ਹੈ। ਸੋ ਮੈਂ ਬੇਨਤੀ ਕਰਦਾ ਫਿਰ ਸਾਰੇ ਹੀ ਜਿੰਨੇ ਮੇਰੇ ਸਾਥੀ ਨੇ ਕਿ ਕੋਈ ਵੀ ਇੱਦਾਂ ਦੇ ਅਫਸਰ ਦੀ ਤੁਹਾਨੂੰ ਗੱਲ ਪਤਾ ਲੱਗਦੀ ਹੈ, ਸਾਡੇ ਧਿਆਨ 'ਚ ਲਿਆਓ। ਮੈਂ ਫੇਰ ਚੇਤਾਵਨੀ ਦਿੰਦਾ ਸਾਰੇ ਹੀ ਅਫਸਰ ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ, ਹਰਾਸ ਕਰਦੇ ਨੇ, ਕਿ ਹੁਣ ਸੁਧਰ ਜਾਓ, ਕਿਉਂਕਿ ਇਸ ਤੋਂ ਬਾਅਦ ਬਾਰ-ਬਾਰ ਮੌਕਾ ਨਹੀਂ ਮਿਲੇਗਾ। ਸੋ ਮੈਂ ਫੇਰ ਸਾਰੀ ਮੀਡੀਆ ਦੇ ਇੱਥੇ ਆਇਆਂ ਨੂੰ ਧੰਨਵਾਦ ਕਰਦਾ। ਸੋ ਮੈਂ ਦੱਸਣਾ ਚਾਹੁੰਦਾ ਕਿ ਰਜਿਸਟਰੀ ਕਲਰਕ ਜੋ ਜਿਨ੍ਹਾਂ ਦਾ ਮੁੱਦਾ ਉੱਠ ਰਿਹਾ ਸੀਗਾ, ਇੱਕ ਦੋ ਦਿਨ 'ਚ ਸਵੇਰੇ ਹੀ ਧਿਆਨ ਲਿਆਂਦਾ, ਸਾਡੇ ਧਿਆਨ 'ਚ ਆਇਆ ਤੇ ਤਿੰਨ ਘੰਟੇ ਦੇ ਅੰਦਰ ਅੰਦਰ ਉਹਨਾਂ ਦਾ ਜਿਹੜਾ ਵਾ ਜਸਵਿੰਦਰ ਕੌਰ ਰਜਿਸਟਰੀ ਕਲਰਕ ਨੂੰ ਸਸਪੈਂਡ ਕਰਾ ਕੇ ਉਹਨਾਂ ਦੀ ਇਨਕੁਆਇਰੀ ਸਟਾਰਟ ਕਰਾਤੀ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਅਹ ਪ੍ਰਧਾਨ ਜੀ, ਇੱਕ ਐਨ ਓ ਸੀ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਜਦੋਂ ਦੀ ਸਰਕਾਰ ਬਣੀ ਉਦੋਂ ਦਾ ਭੰਬਲ ਭੂਸਾ ਬਣਿਆ, ਉਹਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਹੋਏ। ਤਹਿਸੀਲ 'ਚ ਐਨ ਓ ਸੀ ਦਾ ਮੁੱਦਾ ਨਹੀਂ ਹੱਲ ਹੋ ਰਿਹਾ ਇੱਥੇ, ਉਹਦੇ ਨਾਲ ਲੋਕ ਬਹੁਤ ਕਈਆਂ ਦੀਆਂ ਛੇ ਛੇ ਮਹੀਨਿਆਂ ਦੀਆਂ ਰਜਿਸਟਰੀਆਂ ਜਿਹੜੀਆਂ ਉਹ ਹਾਲੀ ਪੈਂਡਿੰਗ ਪਈਆਂ ਜੀ।
ਦੇਖੋ ਜੀ, ਬਹੁਤ ਕਲੀਅਰ ਤੇ ਨਾ ਸਟ੍ਰੇਟ ਗਾਈਡਲਾਈਨਸ ਸਰਕਾਰ ਦੀਆਂ, ਠੀਕ ਹੈ। ਮੈਂ ਫੇਰ ਉਹ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਕਿ ਜੋ ਕਾਨੂੰਨ ਆ ਆਪਾਂ ਉਹਦਾ ਵੀ ਪਾਲਣ ਕਰੀਏ, ਤੇ ਮੈਂ ਅਫਸਰ ਸਾਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਜਿਹੜਾ ਕਾਨੂੰਨ ਤੋਂ ਪਰੇ ਹੋ ਕੇ ਲੋਕਾਂ ਨੂੰ ਹਰਾਸ ਨਾ ਕਰੀਏ ਇਹਦੇ ਤੇ। ਤੇ ਇਹਦੇ 'ਚ ਆਉਂਦੀ ਜੇ ਜੇ ਕੋਈ ਕਲੈਰਿਟੀ ਕਿਸੇ ਅਫਸਰ ਸਾਹਿਬਾਨਾਂ ਨੂੰ ਜਾਂ ਲੋਕਾਂ ਦੇ ਵਿੱਚ ਨਹੀਂ ਆ, ਤੇ ਇਹ ਵੀ ਤੁਹਾਡਾ ਬਹੁਤ ਅੱਛਾ ਸਵਾਲ ਆ ਜੀ। ਅਸੀਂ ਲੋਕਾਂ ਨੂੰ ਗਾਂਹ ਤੇ ਇਹਦੇ ਕੈਂਪ ਵੀ ਲਗਾ ਸਕਦੇ ਹਾਂ, ਇਹਨੂੰ ਥਰੂ ਮੀਡੀਆ ਆਪਾਂ ਇਹਨੂੰ ਜਾਗਰੂਕਤਾ ਜਿਹੜੀ ਇਹਦੇ ਬਾਰੇ ਜ਼ਰੂਰ ਫੈਲਾਵਾਂਗੇ।
ਠੀਕ ਹੈ, ਗੈਂਗ।
ਦੇਖੋ ਜੀ, ਆਮ ਆਦਮੀ ਪਾਰਟੀ ਤੁਸੀਂ ਦੇਖਦੇ ਹੋ ਵੀ ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦੀ ਆ, ਲੋਕੀ ਦੁਬਾਰਾ ਦੁਬਾਰਾ ਸਾਨੂੰ ਫਤਵਾ ਦੇ ਕੇ ਇਹ ਜਿਹੜਾ ਆਪਣਾ ਪਿਆਰ ਦਾ ਸਬੂਤ ਆ ਸਾਨੂੰ ਦਿੰਦੇ ਨੇ। ਉਹ ਇਹ ਸਾਨੂੰ ਦੱਸਦੇ ਨੇ ਕਿ ਤੁਹਾਡੀ ਜਿਹੜੀ ਨੀਤੀਆਂ ਨੇ, ਤੁਹਾਡੀ ਜਿਹੜੀ ਲੋਕ ਪੱਖੀ ਨੀਤੀਆਂ ਨੇ ਮਾਨ ਸਰਕਾਰ ਦੀਆਂ, ਕੇਜਰੀਵਾਲ ਸਾਹਿਬ ਜੀ ਦੀ ਅਗਵਾਈ ਦੇ ਵਿੱਚ, ਲੋਕੀ ਉਹਨੂੰ ਬੇਹੱਦ ਪਸੰਦ ਕਰਦੇ ਨੇ। ਤੇ ਸਾਡੀ ਜਿੰਨੀਆਂ ਵੀ ਹੁਣ ਐਮ ਸੀ ਚੋਣਾਂ ਆ ਰਹੀਆਂ ਨੇ, ਸਾਡੀ ਪੂਰੀ ਤਿਆਰੀ ਹੈ ਜੀ। ਅਸੀਂ ਪੂਰੇ ਸਾਡੇ ਵਰਕਰ, ਵਲੰਟੀਅਰ ਤੇ ਆਗੂ ਸਾਹਿਬਾਨ ਪੂਰੇ ਤਤਪਰ ਨੇ ਕਿ ਕਦੋਂ ਇਹ ਚੋਣਾਂ ਦਾ ਐਲਾਨ ਹੋਵੇ ਤੇ ਕਦੋਂ ਜਿੱਤ ਕੇ ਸਾਰੀ ਦੀ ਸਾਰੀ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈਏ।
ਨਗਰ ਕੌਂਸਲ ਜਿਹੜੇ ਰਹਿੰਦੇ ਹੋਏ ਕੰਮ ਹੈ, ਉਹ ਵੀ ਆਉਣ ਵਾਲੇ ਛੇ ਮਹੀਨਿਆਂ 'ਚ ਆਪਾਂ ਕੰਪਲੀਟ ਕਰਾਂਗੇ। ਠੀਕ,
ਠੀਕ ਹੈ।
thank you, thank you.